ਜੇਕਰ ਤੁਹਾਨੂੰ ਵੀ ਵੇਸਣ ਦੀਆਂ ਪਿੰਨੀਆਂ ਪਸੰਦ ਹਨ ਤੇ ਚਲੋ ਆਜੋ ਆਪਾਂ ਰਲ ਮਿਲ ਕੇ ਬਣਾਉਂਦੇ ਹਾਂ, ਜੋ ਕਿ ਆਪਾਂ ਬਹੁਤ ਹੀ ਹੈਲਦੀ ਤੇ ਟੇਸਟੀ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਆਪਾਂ ਘਿਓ ਐਡ ਕਰ ਲਵਾਂਗੇ। ਉਸ ਦੇ ਵਿੱਚ ਆਪਾਂ ਵੇਸਣ ਪਾ ਕੇ ਵੇਸਣ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਥੇ ਮੈਂ 2.5 ਕੌਲੀਆਂ ਵੇਸਣ ਦੀਆਂ ਲਈਆਂ ਹਨ ਤੇ 1.5 ਕੌਲੀ ਆਪਾਂ ਘਿਓ ਦੀ ਐਡ ਕੀਤੀ ਹੈ। ਸਾਰਾ ਘਿਓ ਮੈਂ ਇੱਕ ਵਾਰ ਨਹੀਂ ਐਡ ਕੀਤਾ, ਥੋੜਾ ਥੋੜਾ ਕਰਕੇ ਹੀ ਐਡ ਕੀਤਾ ਹੈ। ਹੁਣ ਦੇਖੋ, ਆਪਣਾ ਵੇਸਣ ਬਹੁਤ ਵਧੀਆ ਤਰ੍ਹਾਂ ਫੁੱਲ ਚੁੱਕਾ ਹੈ। ਜਦੋਂ ਇੰਨਾ ਕਿ ਵੇਸਣ ਫੁੱਲ ਜਾਵੇਗਾ, ਪੱਕ ਜਾਵੇਗਾ, ਇਸ ਦੇ ਵਿੱਚ ਆਪਾਂ ਪਾਵਾਂਗੇ ਅੱਧੀ ਕੌਲੀ ਸੂਜੀ ਦੀ। ਇਸ ਨੂੰ ਵੀ ਆਪਾਂ ਨਾਲ ਹੀ ਭੁੰਨ ਲਵਾਂਗੇ, ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਵੇਸਣ ਦੀਆਂ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਹੁਣ ਇਸ ਨੂੰ ਖੋਏ ਦਾ ਫਲੇਵਰ ਦੇਣ ਵਾਸਤੇ ਇਸ ਦੇ ਵਿੱਚ ਆਪਾਂ ਪਾਵਾਂਗੇ ਅੱਧੀ ਕੌਲੀ ਮਿਲਕ ਪਾਊਡਰ ਦੀ। ਇਸ ਨੂੰ ਵੀ ਆਪਾਂ ਹੁਣ ਨਾਲ ਹੀ ਭੁੰਨ ਲਵਾਂਗੇ। ਜਦੋਂ ਤੱਕ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦੀਆਂ, ਲੋ ਫਲੇਮ ਦੇ ਉੱਪਰ ਹੀ ਆਪਾਂ ਇਹਨਾਂ ਨੂੰ ਭੁੰਨਾਂਗੇ। ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਟਰਾਈ ਕਰਿਓ, ਬਹੁਤ ਹੀ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੁੰਦੀਆਂ ਹਨ। ਹੁਣ ਦੇਖੋ, ਆਪਣੀਆਂ ਸਾਰੀਆਂ ਚੀਜ਼ਾਂ ਭੁੱਜ ਚੁੱਕੀਆਂ ਹਨ। ਹੁਣ ਆਪਾਂ ਕੁਝ ਡਰਾਈ ਫਰੂਟ ਐਡ ਕਰਾਂਗੇ। ਇਸ ਦੇ ਵਿੱਚ ਮੈਂ ਕਾਜੂ, ਬਦਾਮ, ਅਖਰੋਟ, ਨਾਲ ਹੀ ਇਸ ਦੇ ਵਿੱਚ ਮੇਵੇ ਤੇ ਥੋੜੇ ਜਿਹੇ ਮਗਜ਼ ਐਡ ਕੀਤੇ ਹਨ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਐਡ ਕਰ ਸਕਦੇ ਹੋ ਤੇ ਹੋਰ ਵੀ ਐਡ ਕਰ ਸਕਦੇ ਹੋ। ਹੁਣ ਅੱਧੀ ਕੌਲੀ ਇਸ ਦੇ ਵਿੱਚ ਆਪਾਂ ਡੈਸੀਕੇਟਡ ਨਾਰੀਅਲ ਐਡ ਕਰ ਲਵਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਵਾਂਗੇ। ਆਪਣਾ ਮਿਕਸਰ ਵੇਸਣ ਦਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਚਾਸ਼ਨੀ ਬਣਾਉਂਦੇ ਹਾਂ। ਇੱਥੇ ਇੱਕ ਕੌਲੀ ਮੈਂ ਗੁੜ ਦੀ ਲਈ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਮਿੱਠਾ ਵੱਧ ਘੱਟ ਵੀ ਕਰ ਸਕਦੇ ਹੋ, ਤੁਸੀਂ ਖੰਡ ਵੀ ਐਡ ਕਰ ਸਕਦੇ ਹੋ। ਆਪਣਾ ਗੁੜ ਬਿਲਕੁਲ ਮੈਲਟ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਵੇਸਣ ਦਾ ਮਿਕਸਚਰ ਐਡ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੇ ਇਹ ਬਹੁਤ ਹੀ ਵਧੀਆ ਸੈੱਟ ਹੋ ਜਾਵੇਗਾ ਤੇ ਠੰਡਾ ਹੋਣ ਤੇ ਇਸ ਦੀਆਂ ਆਪਾਂ ਪਿੰਨੀਆਂ ਬਣਾ ਕੇ ਤਿਆਰ ਕਰ ਲਵਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਹਨ। ਰੋਜ਼ ਤੁਸੀਂ ਇੱਕ ਪਿੰਨੀ ਦੁੱਧ ਨਾਲ ਖਾਓਗੇ ਤੇ ਤੁਹਾਡੇ ਸਰੀਰ ਦੇ ਵਿੱਚ ਤਾਕਤ ਭਰ ਜਾਵੇਗੀ। Thanks for watching.